ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਹਾਂਜੀ ਦੋਸਤੋ, ਸਾਡਾ ਅਗਲੇ ਦਿਨ ਦਾ ਸਫ਼ਰ ਸ਼ੁਰੂ ਹੋ ਗਿਆ। ਅਸੀਂ ਬੱਸ ਦੇ ਰਾਹੀਂ ਜਾ ਰਹੇ ਹਾਂ ਰਾਜਗੀਰ। ਰਾਜਗੀਰ ਵਿੱਚ ਮਸ਼ਹੂਰ ਗੁਰਦੁਆਰਾ ਸਾਹਿਬ ਹੈਗਾ ਗੁਰੂ ਨਾਨਕ ਦੇਵ ਜੀ ਦਾ ਸ਼ੀਤਲ ਕੁੰਡ। ਅੱਜ ਅਸੀਂ ਉੱਥੇ ਦਰਸ਼ਨ ਕਰਾਂਗੇ। ਇਹ ਬੱਸ ਗੁਰਦੁਆਰਾ ਬਾਲ ਲੀਲਾ ਸਾਹਿਬ ਦੀ ਹੀ ਆ। ਇਸ ਦੀ ਤੁਹਾਨੂੰ ਬੁਕਿੰਗ ਇੱਕ ਦਿਨ ਪਹਿਲਾਂ ਕਰਨੀ ਪੈਂਦੀ ਆ ਅਤੇ ਸਵੇਰੇ 7:30 8 ਵਜੇ ਨੂੰ ਬੱਸਾਂ ਚੱਲ ਪੈਂਦੀਆਂ ਨੇ। ਅਤੇ ਅਗਰ ਤੁਸੀਂ ਘੱਟ ਬੰਦੇ ਹੋ ਤਾਂ ਤੁਸੀਂ ਆਪਣੀ ਪ੍ਰਾਈਵੇਟ ਗੱਡੀ ਵੀ ਲੈ ਕੇ ਜਾ ਸਕਦੇ ਹੋ। ਬਾਹਰ ਪ੍ਰਾਈਵੇਟ ਗੱਡੀਆਂ ਵੀ ਖੜ੍ਹੀਆਂ ਹੁੰਦੀਆਂ ਨੇ, ਸਕੋਰਪੀਓ ਵਗੈਰਾ। ਅਤੇ ਜੇ ਤੁਸੀਂ ਬੱਸ ਵਿੱਚ ਜਾਣਾ ਤਾਂ ਤੁਹਾਨੂੰ ਇੱਕ ਦਿਨ ਪਹਿਲਾਂ ਸ਼ਾਮ ਨੂੰ ਬੁਕਿੰਗ ਕਰਨੀ ਪੈਂਦੀ ਹੈ, ਤਾਂ ਤੁਹਾਨੂੰ ਸਵੇਰੇ ਲਿਜਾ ਸਕਦੇ ਨੇ ਬੱਸ ਵਾਲੇ, ਅਤੇ ਨਹੀਂ ਤਾਂ ਸੀਟਾਂ ਬੁੱਕ ਹੋ ਜਾਂਦੀਆਂ ਨੇ। ਐਟ ਏ ਟਾਈਮ ਤਾਂ ਮਿਲ ਸਕਦੀਆਂ ਨੇ ਜੇ ਸੀਟਾਂ ਖਾਲੀ ਹੋਣ। ਅਤੇ ਗੁਰਦੁਆਰਾ ਸਾਹਿਬ ਸ਼ੀਤਲ ਕੁੰਡ ਹੈਗਾ ਇਸ ਜਗ੍ਹਾ ਤੋਂ 100 ਕਿਲੋਮੀਟਰ ਦੂਰ। ਰਸਤੇ ਵਿੱਚ ਜਾਂਦੇ ਹੋਏ ਇੱਕ ਚੌਂਕ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਬੁੱਤ ਲੱਗਿਆ ਹੋਇਆ ਸੀ, ਜੋ ਬਹੁਤ ਛੋਟਾ ਜਿਹਾ ਸੀਗਾ, ਜੋ ਮੈਨੂੰ ਵਧੀਆ ਨਹੀਂ ਲੱਗਿਆ। ਬਿਹਾਰ ਸਰਕਾਰ ਨੂੰ ਕੀ ਪ੍ਰੋਬਲਮ ਹੋਈ, ਥੋੜ੍ਹਾ ਜਿਹਾ ਮਤਲਬ ਵੱਡਾ ਬਣਾਉਣਾ ਚਾਹੀਦਾ ਸੀ, ਜੱਚ ਨਹੀਂ ਰਿਹਾ ਬਿਲਕੁਲ ਵੀ ਇਹ। ਅਤੇ ਇਸ ਦੇ ਪਰਲੀ ਸਾਈਡ ਜੋ ਰਸਤਾ ਜਾਂਦਾ ਉਹ ਜਾ ਰਿਹਾ ਸੀ ਸੀਤਾ ਕੁੰਡ, ਸੂਰਜ ਕੁੰਡ, ਉਹ ਉੱਧਰ ਨੂੰ ਨੇ। ਇੱਕ ਚੀਜ਼ ਜੋ ਸਾਨੂੰ ਸਭ ਤੋਂ ਵਧੀਆ ਮਿਲੀ ਉਹ ਸੀ ਟਾਂਗੇ, ਅਤੇ ਜੋ ਆਪਣੇ ਵੱਲ ਤਾਂ ਖਤਮ ਹੋ ਗਏ ਹੋਏ ਆ। ਇੱਧਰ ਬਹੁਤ ਟਾਂਗੇ ਸੀਗੇ ਜਿਹੜੇ ਬਹੁਤ ਸ਼ਿੰਗਾਰੇ ਹੋਏ ਸੀਗੇ ਹਰ ਇੱਕ ਨੇ ਹੀ, ਅਤੇ ਟਰੈਕਟਰ ਵਗੈਰਾ ਵੀ ਜਿਨ੍ਹਾਂ ਦੇ ਸੀਗੇ ਉਹ ਵੀ ਬਹੁਤ ਹਾਰ ਸ਼ਿੰਗਾਰ ਲਾਇਆ ਹੋਇਆ ਸੀ ਉਹਨਾਂ 'ਤੇ, ਜੋ ਇਹ ਚੀਜ਼ ਸਾਨੂੰ ਬਹੁਤ ਵਧੀਆ ਲੱਗੀ। 2 ਘੰਟੇ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸ਼ੀਤਲ ਕੁੰਡ, ਜੋ ਬਹੁਤ ਜ਼ਿਆਦਾ ਮਨਮੋਹਕ ਗੁਰਦੁਆਰਾ ਸਾਹਿਬ ਆ। ਇੱਥੇ ਗਰੀਨਰੀ ਵੀ ਬਹੁਤ ਆ। ਵੈਸੇ ਇਹ ਪੱਕੇ ਪੱਥਰਾਂ ਦੇ ਵਿੱਚ ਬਣਿਆ ਹੋਇਆ, ਆਲੇ ਦੁਆਲੇ ਹੈਗੇ ਨੇ ਪਹਾੜ ਪੱਕੇ ਪੱਥਰਾਂ ਦੇ। ਅਤੇ ਰਾਜਗੀਰ ਇਸ ਸ਼ਹਿਰ ਦਾ ਨਾਮ ਆ ਜਿਸ ਦੇ ਅੰਦਰ ਇਹ ਗੁਰਦੁਆਰਾ ਸਾਹਿਬ ਹੈਗਾ ਆ। ਬਹੁਤ ਵਧੀਆ ਗੁਰਦੁਆਰਾ, ਬਹੁਤ ਜ਼ਿਆਦਾ ਤਰੀਕੇ ਨਾਲ ਬਣਾਇਆ ਹੈ। ਉੱਪਰ ਗੁਰਦੁਆਰਾ ਸਾਹਿਬ ਆ, ਨੀਚੇ ਲੰਗਰ ਹਾਲ ਹੈਗਾ ਆ ਅਤੇ ਬੇਸਮੈਂਟ ਵੀ ਹੈਗੀ ਆ। ਜਿੰਨੇ ਵੀ ਗੁਰਦੁਆਰਾ ਸਾਹਿਬ ਹੈਗੇ ਨੇ ਸਾਰਿਆਂ ਦੀ ਨਵੀਂ ਉਸਾਰੀ ਆ ਅਤੇ ਸਾਰੇ ਹੀ ਇਸ ਢੰਗ ਨਾਲ ਬਣਾਏ ਗਏ ਨੇ ਵੀ ਥੋੜ੍ਹੀ ਜਗ੍ਹਾ ਦੀ ਵੱਧ ਵਰਤੋਂ, ਮਤਲਬ ਬੇਸਮੈਂਟ ਤੋਂ ਲੈ ਕੇ ਉੱਪਰ ਤੱਕ ਉਹਨਾਂ ਨੇ ਇਸ ਹਿਸਾਬ ਨਾਲ ਸਾਰੇ ਗੁਰਦੁਆਰੇ ਬਣਾਏ ਨੇ, ਬਹੁਤ ਵਧੀਆ। ਇਹ ਸਾਰੇ ਕਾਰ ਸੇਵਾ ਕਰਾ ਰਹੇ ਨੇ ਦਿੱਲੀ ਵਾਲੇ ਬਾਬਾ ਜੀ ਹਰਬੰਸ ਸਿੰਘ ਜੀ, ਉਹਨਾਂ ਦੇ ਅਧੀਨ ਹੀ ਇਹ ਸਾਰੇ ਗੁਰਦੁਆਰਾ ਸਾਹਿਬ ਬਣ ਰਹੇ ਨੇ। ਇਹ ਸਾਹਮਣੇ ਯਾਤਰੀਆਂ ਦੇ ਰਹਿਣ ਲਈ ਗੁਰੂ ਨਾਨਕ ਨਿਵਾਸ ਵੀ ਬਣਿਆ ਹੋਇਆ, ਜਿਸ ਦੇ ਅੰਦਰ ਕਈ ਮੰਜ਼ਲਾਂ ਨੇ, ਕਾਫੀ ਕਮਰੇ ਨੇ, ਹਾਲ ਵੀ ਨੇ। ਅਤੇ ਜਿੱਥੇ ਵੀ ਚਾਹੇ ਕਮਰੇ ਲਵੋ ਤੁਸੀਂ ਰਹਿਣ ਵਾਸਤੇ, ਚਾਹੇ ਫ੍ਰੀ ਵਾਲੇ ਜਿਨ੍ਹਾਂ ਤੋਂ ਨਹੀਂ ਪੈਸੇ ਦੇ ਹੁੰਦੇ ਉਹ ਹਾਲ ਵਿੱਚ ਵੀ ਰਹਿ ਸਕਦੇ ਨੇ। ਅਤੇ ਬਾਥਰੂਮ ਵਗੈਰਾ ਵੀ ਬਹੁਤ ਵਧੀਆ ਬਣੇ ਹੋਏ ਆ, ਜਿਨ੍ਹਾਂ ਵਿੱਚ ਗੀਜ਼ਰ ਵੀ ਲੱਗੇ ਹੋਏ ਨੇ, ਅੱਜ ਕੱਲ੍ਹ ਦੇ ਸਮੇਂ ਦੇ ਅਨੁਸਾਰ ਬਣੇ ਹੋਏ ਨੇ। ਗਰੀਨਰੀ ਦਾ ਵੀ ਪੂਰਾ ਧਿਆਨ ਰੱਖਿਆ ਗਿਆ ਵਾ। ਬਹੁਤ ਸਾਰੇ ਪੇੜ, ਫੁੱਲ, ਬੂਟੇ ਬਹੁਤ ਲੱਗੇ ਹੋਏ ਨੇ ਜਿਹੜੇ ਨਾ ਬਹੁਤ ਜ਼ਿਆਦਾ ਮਨ ਨੂੰ ਲੁਭਾਵਣੇ ਲੱਗਦੇ ਨੇ, ਬਹੁਤ ਜ਼ਿਆਦਾ ਸੁੰਦਰ ਦ੍ਰਿਸ਼ ਬਣਾਉਂਦੇ ਨੇ।
ਬਿਕਰਮੀ ਸੰਮਤ ਦੇ ਪਹਿਲੀ ਉਦਾਸੀ ਹੈ। ਅਗਰ ਆਪ ਜੀ ਮੂਲ ਨਾਨਕਸ਼ਾਹੀ ਦੇ ਮੁਤਾਬਕ ਜਾਣਦੇ ਹੋ ਤਾਂ 1507 ਵੀ ਕਹਿੰਦੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇੱਥੇ ਆਪ ਜੀ ਨੂੰ ਨਾ ਦੋ ਚੀਜ਼ ਮਿਲੇਗੀ। ਪੁਰਾਤਨ, ਪੁਰਾਤਨ ਦਾ ਮਤਲਬ ਗੁਰੂ ਮਹਾਰਾਜ ਜੀ ਦੇ ਆਉਣ ਤੋਂ ਪਹਿਲੇ ਕੁਝ ਪੁਰਾਣੇ ਇਤਿਹਾਸ। ਇੱਕ ਤਾਂ ਜਿਹੜਾ ਪਹਾੜ ਉਹਦਾ ਦੇਖੋ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਨਾ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਦਾ। ਤੇ ਜਿਹੜਾ ਇਹ ਮਹਾਭਾਰਤ ਦੇ ਟਾਈਮ 'ਚ ਹੋਇਆ, ਇਹ ਉਹਦਾ ਕਿਲਾ। ਆਪਾਂ ਕਿਲੇ ਕੇ ਅੰਦਰ ਤੇ ਜਿਹੜੇ ਪਹਾੜ ਨੇ, ਕਿਲੇ ਦੀਆਂ ਦੀਵਾਰਾਂ ਨੇ, ਕੰਧ ਹੈ। ਇਹਦਾ ਇਤਿਹਾਸ ਤਾਂ ਬੜਾ ਲੰਮਾ ਚੌੜਾ, ਬੜਾ ਤਗੜਾ ਇਤਿਹਾਸ ਹੈਗਾ, ਪਰ ਇਹਨੂੰ ਟਾਈਮ ਹੀ ਹੋ ਗਿਆ 5000 ਵਰਸ਼। ਤੋ ਇਹਦਾ ਮਤਲਬ ਇਹੀ ਹੈਗਾ ਕਿ 5000 ਥੋੜਾ ਸਮਾਂ ਇੰਨਾ ਲੰਬਾ ਨਾ ਕਿ ਸਮੇਂ ਦੇ ਨਾਲ ਨਾਲ ਇਤਿਹਾਸ ਵੀ ਖਤਮ ਹੋ ਗਏ, ਪਰ ਅਭੀ ਵੀ ਇਹਦੇ ਅੰਦਰ ਬਹੁਤ ਸਾਰੀਆਂ ਕੁਝ ਐਸੇ ਕੀਮਤੀ ਚੀਜ਼ਾਂ ਜੋ ਬਚ ਗਈ ਤੇ ਉਹਨੂੰ ਦੁਨੀਆ ਦੇਖਣ ਹੁੰਦੀ ਆ, ਕਿਉਂਕਿ 5000 ਦਾ ਇਤਿਹਾਸ ਦੇਖਿਆ ਨਹੀਂ ਸੀ, ਹੁਣ ਜਾ ਕੇ ਪਤਾ ਲੱਗਦਾ। ਪਰ ਉਹ ਇਤਿਹਾਸ ਨੂੰ ਜੇ ਦੇਖਣਾ ਹੋ ਫਿਰ ਆਪਕੇ ਪਾਸ ਕਮ ਸੇ ਕਮ 2 ਦਿਨ ਦਾ ਸਮਾਂ ਹੋਣਾ ਚਾਹੀਏ, ਫਿਰ ਇੱਥੇ ਦਾ ਇਤਿਹਾਸ ਦਾ ਪਤਾ ਲੱਗਦਾ, ਕਿਉਂਕਿ ਬੜਾ ਪੁਰਾਣਾ ਇਤਿਹਾਸ ਹੈ ਔਰ ਨਾਮ ਤੋਂ ਨਾ ਕਈ ਚੀਜ਼ਾਂ ਜਦ ਸਮਝ ਲੱਗਦਾ। ਰਾਜ ਗ੍ਰਹਿ, ਰਾਜਾਓਂ ਕਾ ਘਰ। ਇੱਕ तो जी ये पुराना इतिहास और दूसरा ये हिंदुओं का एक तीर्थ भी है, 68 ਤੀਰਥ ਨੇ। ਔਰ ਇਸ ਚੀਜ਼ ਦਾ ਜ਼ਿਕਰ ਨਾ ਗੁਰਬਾਣੀ 'ਚ ਵੀ ਆਉਂਦਾ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ 68 ਤੀਰਥ में ਇੱਕ ਨਾਮ ਹੁੰਦਾ। ਤੇ ਜਿੱਥੇ ਤੀਰਥ ਉੱਥੇ ਮੰਦਰ। ਔਰ ਸਾਹਮਣੇ 10 ਮਿੰਟ ਦਾ ਰਸਤਾ, ਇੱਕ ਛੋਟਾ ਜਿਹਾ ਨਾ ਲਕਸ਼ਮੀ ਨਾਰਾਇਣ ਦਾ ਮੰਦਿਰ ਹੈਗਾ। ਹਿੰਦੂ ਧਰਮ ਕੇ ਅੰਦਰ ਅੱਜ ਵੀ ਬੜੀ ਸ਼ਰਧਾ ਤੇ ਭਾਵਨਾ ਹੈ ਕਿ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ ਤਾਂ ਪਾਪ ਸਭ ਖਤਮ ਹੋ ਜਾਂਦੇ। ਤੇ ਦੁਨੀਆ ਨੂੰ ਲੱਗਿਆ ਨੇ ਸਭ ਤੋਂ ਵਧੀਆ ਸੌਖਾ ਕੰਮ ਹੈ। ਤੇ ਇਹ ਵਾਲਾ ਸਿਸਟਮ ਜੋ ਹੈ ਨਾ, 12 ਮਹੀਨੇ ਘੱਟ ਵੱਧ ਚੱਲਦਾ ਹੀ ਰਹਿੰਦਾ ਹੈ। ਪਰ ਜਦ ਗੁਰੂ ਮਹਾਰਾਜ ਜੀ ਆਏ ਤਾਂ ਪਹਿਲਾਂ ਤਾਂ ਤੀਰਥ ਘਰ ਜਾ ਕੇ ਖੰਡਨ ਕਰ ਦਿੱਤਾ ਕਿ ਇਹ ਤਾਂ ਗਲਤ ਹੈ, ਇਦਾਂ ਨਹੀਂ ਗੱਲ ਬਣਨੀ। ਅਗਰ ਜੇ ਨਹਾਣੇ ਸੇ ਹੀ ਪਾਪ ਖਤਮ ਹੋ ਜਾਏ ਤਬ ਤਾਂ ਫਿਰ ਡੱਡੂ ਵੀ ਪਾਣੀ 'ਚ, ਮੱਛੀਆਂ ਤਾਂ ਤਰਦੀ ਰਹਿੰਦੀ, ਮਗਰਮੱਛ ਤਾਂ ਵਿਚਾਰੇ ਸਾਰੇ ਵਿੱਚ ਹੀ ਰਹਿੰਦੇ ਨੇ, ਤਾਂ ਉਹਨਾਂ ਨੂੰ ਤਾਂ ਕਦੋਂ ਦਾ ਮੁਕਤੀ ਵੀ ਮਿਲ ਜਾਣੀ ਸੀਗੀ, ਪਰ ਮਿਲਿਆ ਹੀ ਨਹੀਂ, ਕਿਉਂਕਿ ਜਬ ਤੱਕ ਨਾਮ ਨਹੀਂ ਜਪੇਗਾ ਤਾਂ ਪਾਪ ਨਹੀਂ ਕਟੇਗਾ। ਗੁਰੂ ਨਾਨਕ ਮਹਾਰਾਜ ਹਰ ਤੀਰਥਾਂ ਤੇ ਜਾ ਜਾ ਕੇ ਨਾ ਲੋਕਾਂ ਨੂੰ ਉਪਦੇਸ਼ ਕਰਦੇ ਰਹੇ। ਤੇ ਜਿੱਧਰ ਗਏ ਨਾ, 10 ਮਿੰਟ ਦਾ ਹੀ ਰਸਤਾ ਹੈਗਾ, ਥੜਾ ਬਣਿਆ ਹੋਇਆ, ਉਧਰ 100 ਗਜ ਦੇ ਏਰੀਆ, ਆਹ ਪਹਾੜੀ ਅੱਖ ਮੀਲ ਤੱਕ ਜਾਂਦੀ ਹੈਗੀ। ਇਹਦੇ ਚ ਨਾ ਪਹਾੜਾਂ 'ਚ ਇੱਕੋ ਹੀ ਚੀਜ਼ ਹੈ, ਉਹ ਹੈ ਸਲਫਰ। ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਕਹਿੰਦੇ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਇੱਥੇ ਗਰਮ ਹੈਗਾ। 22 ਕੁੰਡ ਬਣੇ ਨੇ।
ਬੇਸ਼ੱਕ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਪੱਥਰ ਦੇ ਪਹਾੜ ਨੇ, ਬਟ ਫਿਰ ਵੀ ਗਰੀਨਰੀ ਕਾਫੀ ਜ਼ਿਆਦਾ ਆ। ਆਲੇ ਦੁਆਲੇ ਗਰੀਨ ਦਰਖਤ ਲੱਗੇ ਹੋਏ ਨੇ ਬਹੁਤ। ਉਹ ਟੌਪ 'ਤੇ ਇੱਕ ਮੰਦਰ ਹੈਗਾ ਆ, ਉੱਥੇ ਵੀ ਕਾਫੀ ਸੰਗਤ ਜਾਂਦੀ ਆ। ਅਤੇ ਇਸ ਤੋਂ ਅੱਗੇ ਜਾ ਕੇ ਵੀ ਬੋਧ ਗਿਆ ਦਾ ਮੰਦਰ ਆ, ਜੋ ਸਾਨੂੰ ਬਾਅਦ ਵਿੱਚ ਪਤਾ ਲੱਗਿਆ, ਜੋ ਸਾਡੇ ਤੋਂ ਰਹਿ ਗਿਆ। ਪਰਮਾਤਮਾ ਕਰੇ ਫੇਰ ਬੁਲਾਵੇ ਤਾਂ ਅਸੀਂ ਫੇਰ ਜਾ ਕੇ ਦੇਖ ਕੇ ਆਈਏ ਸਾਰਾ ਕੁਛ। ਇਹ ਹੈ ਜੀ ਉਹ ਗੁਰਦੁਆਰਾ ਸਾਹਿਬ ਦੀ ਮੇਨ ਜਗ੍ਹਾ ਸ਼ੀਤਲ ਕੁੰਡ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਬਣਿਆ। ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਪ੍ਰਾਪਤ ਪਹਿਲੀ ਉਦਾਸੀ ਵਿੱਚ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀਗੇ। ਇਸ ਧਰਤੀ ਦੇ ਥੱਲੇ ਪੱਥਰ ਹੋਣ ਕਰਕੇ ਤੇ ਗੰਧਕ ਹੋਣ ਕਰਕੇ 21 ਕੁੰਡ ਨੇ ਜਿਨ੍ਹਾਂ ਵਿੱਚੋਂ ਪਾਣੀ ਗਰਮ ਨਿਕਲ ਰਿਹਾ ਵਾ। ਇਹ 22ਵਾਂ ਕੁੰਡ ਆ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਠੰਡੇ ਮਿੱਠੇ ਜਲ ਦਾ ਕੱਢਿਆ ਸੀਗਾ। ਇਸ ਨੂੰ ਸ਼ੀਤਲ ਕੁੰਡ ਕਿਹਾ ਜਾਂਦਾ ਆ। ਇੱਕੋ ਇੱਕ ਕੁੰਡ ਆ ਜਿਹਦੇ ਵਿੱਚ ਪਾਣੀ ਠੰਡਾ ਆ। ਇਸੇ ਪਾਣੀ ਤੋਂ ਹੀ ਸਾਰੇ ਗੁਰਦੁਆਰਾ ਸਾਹਿਬ ਦੀ ਸੇਵਾ ਚੱਲਦੀ ਹੈ। ਲੰਗਰ ਵਿੱਚ ਵੀ ਇਹੀ ਪਾਣੀ ਯੂਜ਼ ਕਰਿਆ ਜਾਂਦਾ, ਇਸੇ ਪਾਣੀ ਨਾਲ ਹੀ ਲੰਗਰ ਬਣਦਾ ਆ। ਇਸ ਕੁੰਡ ਨੂੰ ਸ਼ੀਸ਼ੇ ਦੇ ਨਾਲ ਕਵਰ ਕਰਿਆ ਗਿਆ ਵਾ ਅਤੇ ਕਿਸੇ ਨੂੰ ਵੀ ਵਿੱਚ ਜਾਣ ਦੀ ਇਜਾਜ਼ਤ ਨਹੀਂ ਹੈਗੀ। ਇੱਕੋ ਬੰਦੇ ਦੀ ਡਿਊਟੀ ਲੱਗੀ ਹੋਈ ਆ ਜੋ ਇਸ ਕੁੰਡ ਵਿੱਚੋਂ ਜਲ ਕੱਢ ਕੇ ਬਾਲਟੀ ਭਰ ਕੇ ਸਾਈਡ 'ਤੇ ਰੱਖਦਾ ਅਤੇ ਹਰ ਆਉਣ ਜਾਣ ਵਾਲੇ ਬੰਦੇ ਨੂੰ ਜਲ ਛਕਾ ਰਿਹਾ ਵਾ। ਜਿਸ ਨੇ ਵੀ ਘਰ ਲੈ ਕੇ ਆਉਣਾ, ਉਹੀ ਉੱਥੋਂ ਪਾ ਕੇ ਦਿੰਦੇ ਨੇ।
ਸ਼ੀਤਲ ਕੁੰਡ ਲੰਗਰ ਹਾਲ
ਇਹ ਹੈ ਜੀ ਲੰਗਰ ਹਾਲ, ਜਿੱਥੇ ਅਸੀਂ ਸਾਰਿਆਂ ਨੇ ਜਾ ਕੇ ਬੈਠ ਕੇ ਲੰਗਰ ਛਕਿਆ।
ਰਾਜਗਿਰੀ।
ਬਹੁਤ ਸੋਹਣੀ ਜਗ੍ਹਾ ਇਹ ਵੀ ਬਣੀ ਹੋਈ ਆ ਅਤੇ ਇੱਥੇ ਵੀ ਸਫਾਈ ਦਾ ਬਹੁਤ ਜ਼ਿਆਦਾ ਪ੍ਰਬੰਧ ਆ।
ਇੰਨੀ ਦਿਨੀ ਉੱਥੇ ਸੰਗਤ ਕਾਫੀ ਪਹੁੰਚੀ ਹੋਈ ਸੀਗੀ। ਲੰਗਰ ਵਿੱਚ ਦੇਖ ਕੇ ਪਤਾ ਚੱਲਦਾ ਗੁਰਦੁਆਰਾ ਸਾਹਿਬ ਵਿੱਚ ਭੀੜ ਘੱਟ ਹੁੰਦੀ ਹੈ, ਲੋਕ ਮੱਥਾ ਟੇਕ ਕੇ ਜਾਈ ਜਾਂਦੇ ਨੇ ਨਾਲ ਦੀ ਨਾਲ, ਇੰਨਾ ਟਾਈਮ ਨਹੀਂ ਹੁੰਦਾ ਵੈਸੇ ਜਿਹੜੇ ਬਾਹਰੋਂ ਆਉਂਦੇ ਨੇ। ਇਹ ਨੇ ਜੀ ਜਥੇਦਾਰ ਅਜੈਬ ਸਿੰਘ, ਜੋ ਫੌਜੀ ਵੀ ਸੀਗੇ, ਜਿਨ੍ਹਾਂ ਨੇ ਸਾਰੀ ਉਮਰ ਇੰਨੀ ਘਾਲਣਾ ਘਾਲੀ ਕਿ ਸਰਕਾਰ ਨੂੰ ਇਹ ਜਗ੍ਹਾ ਇਹਨਾਂ ਨੂੰ ਦੇਣੀ ਪਈ ਅਤੇ ਇਹਨਾਂ ਨੇ ਪੱਥਰ ਵੱਢ ਵੱਢ ਕੇ ਵੀ ਇਹ ਜਗ੍ਹਾ ਤਿਆਰ ਕਰੀ ਅਤੇ ਦੱਸਿਆ ਗਿਆ ਕਿ ਕਈ ਵਾਰ ਇਹਨਾਂ 'ਤੇ ਹਮਲੇ ਵੀ ਕੀਤੇ ਗਏ ਇਹਨਾਂ ਨੂੰ ਮਾਰਨ ਦੇ ਵਾਸਤੇ। ਹਾਂਜੀ, ਹੁਣ ਸਾਡੀ ਬੱਸ ਦਾ ਹੋ ਗਿਆ ਟਾਈਮ, ਬੱਸ ਆ ਲੱਗੀ। 2.5 ਘੰਟੇ ਦਾ ਟਾਈਮ ਦਿੱਤਾ ਸੀ ਬੱਸ ਵਾਲੇ ਨੇ ਵੀ, ਉਸ ਤੋਂ ਬਾਅਦ ਸਾਰੇ ਯਾਤਰੂ ਆਪਣੇ ਆਪ ਹੀ ਆਉਣ ਲੱਗ ਗਏ ਸੀ ਬੱਸ ਦੇ ਕੋਲ।
ਆਪਣਾ ਟੀਂਗਾ ਹੀ ਆ।
ਭਾਬੀ, ਹਾਂਜੀ, ਕਹਿੰਦੇ ਸਪੈਸ਼ਲ ਆਉਣਾ ਚਾਹੀਦਾ ਟਾਂਗੇ ਤੇ ਬੈਠਣ ਵਾਸਤੇ।
ਹਾਂ, ਰਾਤ ਰਹੇ ਆ ਕੇ, ਰਾਤ ਰਹੇ।
ਰਾਤ ਰਹੇ।
ਟਾਂਗੇ ਟਾਂਗੇ, ਹਾਂ, ਟਾਂਗੇ ਤਾਂ ਬਹੁਤ ਵਧੀਆ ਨੇ ਬਈ। ਆਪਾਂ ਤਾਂ ਬਹੁਤ ਲੰਬੀ ਸਵਾਰੀ ਕਰਕੇ ਆਵਾਂਗੇ ਟਾਂਗੇ ਤੇ ਬੈਠ ਕੇ।
ਰਸਤੇ ਤੋਂ ਆਉਂਦੇ ਜਾਂਦੇ ਬਿਹਾਰ ਨੂੰ ਵੀ ਦੇਖਣ ਦਾ ਮੌਕਾ ਮਿਲਿਆ। ਕਈ ਜਗ੍ਹਾ ਤਾਂ ਬਹੁਤ ਵਧੀਆ ਸਬਜ਼ੀ ਲਾਈ ਹੋਈ ਸੀਗੀ, ਫਸਲ ਵੀ ਬਹੁਤ ਸੋਹਣੀ ਖੜ੍ਹੀ ਸੀ ਕਣਕ ਦੀ ਵੀ, ਅਤੇ ਸਬਜ਼ੀਆਂ ਕਾਫੀ ਲੱਗੀਆਂ ਹੋਈਆਂ ਸੀਗੀਆਂ ਅਤੇ ਅੰਬਾਂ ਦੇ ਬਾਗ ਵੀ ਸੀ ਕਈ ਜਗ੍ਹਾ 'ਤੇ। ਕਈ ਜਗ੍ਹਾ ਤਾਂ ਨਾ ਪਾਣੀ ਬਹੁਤ ਖੜ੍ਹਾ ਸੀਗਾ ਅਤੇ ਕਈ ਲੋਕਾਂ ਨੇ ਪਲਾਟ ਲਏ ਹੋਏ ਨੇ, ਜਿਵੇਂ ਉਹਨਾਂ ਆਲੇ ਦੁਆਲੇ ਬਗਲ ਹਰੇਕ ਨੇ ਕਰਿਆ ਹੋਇਆ, ਪਰ ਉਹਦੇ ਵਿੱਚ ਪਾਣੀ ਖੜ੍ਹਾ ਐਡਾ ਐਡਾ। ਜਦੋਂ ਹੜ੍ਹ ਆਉਂਦੇ ਨੇ ਮੈਨੂੰ ਲੱਗਦਾ ਉਹ ਪਾਣੀ ਸੁੱਕਦਾ ਨਹੀਂ ਹੈਗਾ ਅਤੇ ਪਾਣੀ ਦਾ ਨਿਕਾਸ ਘੱਟ ਲੱਗਿਆ ਮੈਨੂੰ ਵੀ, ਸੂਏ ਨਦੀਆਂ ਸੂਏ ਘੱਟ ਨੇ, ਸੂਏ ਘੱਟ ਕੱਢੇ ਹੋਏ ਨੇ ਜਿੱਥੋਂ ਵੀ ਮਤਲਬ ਪਾਣੀ ਲੰਘ ਜਾਵੇ ਆ ਕੇ। ਅਤੇ ਕਈ ਜਗ੍ਹਾ ਬਹੁਤ ਵਧੀਆ ਸੀਗਾ, ਨਵੀਂ ਕੰਸਟਰਕਸ਼ਨ ਬਹੁਤ ਜਗ੍ਹਾ ਹੋ ਰਹੀ ਸੀਗੀ, ਉਹ ਵੀ ਬਹੁਤ ਵਧੀਆ ਲੱਗਿਆ। ਸੜਕਾਂ ਵਾਲੇ ਤਾਂ ਬਿਹਾਰ ਸਰਕਾਰ ਨੇ ਵੱਟ ਕੱਢੇ ਪਏ ਸੀ, ਬਹੁਤ ਵਧੀਆ ਰੋਡ ਬਣੇ ਹੋਏ ਸੀਗੇ, ਹਾਈਵੇ ਬਹੁਤ ਸੋਹਣੇ ਬਣੇ ਹੋਏ ਸੀਗੇ। ਪਰ ਜਿਹੜਾ ਨਾ ਇਹ ਲੋਕ ਪਿਚਕਾਰੀਆਂ ਮਾਰਦੇ ਨੇ ਉਹ ਨਹੀਂ ਵਧੀਆ ਲੱਗਿਆ ਹੈਗਾ। ਗਲੀਆਂ ਦੇ ਵਿੱਚ ਵੀ, ਦੁਕਾਨਾਂ ਦੇ ਮੂਹਰੇ ਵੀ, ਜਿੱਥੇ ਦੇਖ ਥੁੱਕਿਆ ਪਿਆ, ਉਹ ਥੁੱਕੀ ਜਾਂਦੇ ਨੇ ਖੜ੍ਹੇ, ਮਤਲਬ ਲਾਲ ਲਾਲ ਥੁੱਕ, ਪਤਾ ਨਹੀਂ ਕੀ ਖਾ ਖਾ ਕੇ ਪਾਨ ਪੂਨ ਥੁੱਕੀ ਜਾਂਦੇ ਨੇ। ਉਹ ਸਭ ਨੂੰ ਮਤਲਬ ਗੰਦੀ ਗੱਲ ਲੱਗੀ ਮੈਨੂੰ ਇਹਨਾਂ ਦੀ। ਇੱਥੇ ਬਾਜ਼ਾਰਾਂ ਦੇ ਵਿੱਚ ਵੀ ਮਤਲਬ ਸਫਾਈ ਹੋਣੀ ਚਾਹੀਦੀ ਹੈ ਜੇ ਬਾਹਰਲੀ ਸੰਗਤ ਆ ਰਹੀ ਆ। ਹਾਂਜੀ ਦੋਸਤੋ, ਇਹ ਸੀ ਮੇਰੀ ਦੂਜੇ ਦਿਨ ਦੀ ਵੀਡੀਓ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਹਾਂਜੀ, ਮਿਲਦੇ ਹਾਂ ਜੀ ਇਸ ਤੋਂ ਅਗਲੇ ਦਿਨ ਦੀ ਵੀਡੀਓ ਦੇ ਨਾਲ। ਉਦੋਂ ਤੱਕ ਲਈ ਜੀ ਬਾਏ ਬਾਏ, thank you.